ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਫਾਰਮਾ ਕੇਅਰ ਨੂੰ ਲੈ ਕੇ ਮੈਨੀਟੋਬਾ ਦੇ ਨਾਲ ਫੈਡਰਲ ਸਰਕਾਰ ਦਾ ਹੋਇਆ ਸਮਝੌਤਾ, ਚਾਰ ਸਾਲਾਂ ਦੇ ਵਿੱਚ ਇੱਕ ਸੌ ਉਨੱਤੀ ਮਿਲੀਅਨ ਡਾਲਰ ਖਰਚੇਗੀ ਫੈਡਰਲ ਸਰਕਾਰ। ਵੈਨਕੂਵਰ ਦੋ ਹਜ਼ਾਰ ਪੰਦਰਾਂ ਤੋਂ ਪ੍ਰਤੀ ਵਿਅਕਤੀ ਬਾਈਕਿੰਗ ਤੇ ਪੈਦਲ ਚੱਲਣ ਵਾਲਿਆਂ ਦੀ ਮੌਤ ਦੇ ਲਈ ਵੈਨਕੂਵਰ ਦਸਵੇਂ ਨੰਬਰ ਤੇ, ਆਵਾਜਾਈ ਢੰਗਾਂ ਦੇ ਲਈ ਇਹ ਬੇਲੋੜਾ ਤਣਾਅ। ਮੈਟਰੋ ਵੈਨਕੂਵਰ ਕਿਰਾਏ ਦੇ ਘਰਾਂ ਦੇ ਲਈ ਅਜੇ ਵੀ ਸਭ ਤੋਂ ਮਹਿੰਗਾ। ਨਾਰਥ ਵੈਨਕੂਵਰ ਦੋ ਹਜ਼ਾਰ ਚੌਵੀ ਚ ਲੋਅਰ ਮੇਨਲੈਂਡ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲਾ ਸ਼ਹਿਰ। ਜਿਹਦੇ ਖਬਰਾਂ ਵਿਸਥਾਰ ਦੇ ਨਾਲ, ਫੈਡਰਲ ਸਰਕਾਰ ਦੇ ਵੱਲੋਂ ਲਿਆਂਦੇ ਫਾਰਮਾ ਕੇਅਰ ਸੰਬੰਧੀ ਸਮਝੌਤੇ ਦੇ ਕਰਨ ਦੇ ਲਈ ਪ੍ਰੋਵਿੰਸਾਂ ਦੇ ਨਾਲ ਗੱਲਬਾਤ ਜਾਰੀ ਹੈ, ਕਿਉਂਕਿ ਪ੍ਰੋਵਿੰਸਾਂ ਦੇ ਨਾਲ ਇਹ ਡੀਲ ਨੇਪਰੇ ਚੜਾਉਣ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਅਮਲੀ ਜਾਮਾ ਜਿਹੜਾ ਹੈ ਉਹ ਪਹਿਨਾਇਆ ਜਾਏਗਾ, ਕਿਉਂਕਿ ਹੈਲਥ ਕੇਅਰ ਪ੍ਰੋਵਿੰਸਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈਗਾ। ਇਸ ਲਈ ਕੈਨੇਡਾ ਸਰਕਾਰ ਦੇ ਫਾਰਮਾ ਕੇਅਰ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਮੈਨੀਟੋਬਾ ਸ਼ਾਮਿਲ ਹੋਇਆ ਹੈ, ਜਿਸ ਤਹਿਤ ਫੈਡਰਲ ਸਰਕਾਰ ਅਗਲੇ ਚਾਰ ਸਾਲਾਂ ਦੇ ਵਿੱਚ ਮੈਨੀਟੋਬਾ ਦੇ ਵਿੱਚ ਫਾਰਮਾ ਕੇਅਰ ਦੇ ਤਹਿਤ ਦੋ ਸੌ ਉੱਨੀ ਮਿਲੀਅਨ ਡਾਲਰ ਖਰਚ ਕਰੇਗੀ, ਜਿਸ ਕਰਕੇ ਜਿਸ ਤਹਿਤ ਪ੍ਰੋਵਿੰਸ਼ੀਅਲ ਸਰਕਾਰ ਜਿਹੜੀ ਹੈ ਉਹ ਡਾਇਬੀਟੀਜ਼ ਅਤੇ ਬਰਥ ਕੰਟਰੋਲ ਦੀਆਂ ਦਵਾਈਆਂ ਮੁਫਤ ਮੁਹੱਈਆ ਕਰਵਾਏਗੀ। ਤੇ ਵਿਨੀਪੈਗ ਦੇ ਵਿੱਚ ਪੁੱਜੇ ਹੈਲਥ ਮਿਨਿਸਟਰ ਮਾਰਕ ਹਾਲੈਂਡ ਦੇ ਵੱਲੋਂ ਇਸ ਡੀਲ ਦੇ ਨੇਪਰੇ ਚੜ੍ਹਨ ਦਾ ਐਲਾਨ ਕੀਤਾ ਗਿਆ, ਕਿਉਂਕਿ ਹੈਲਥ ਮਿਨਿਸਟਰ ਹਾਲੈਂਡ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਆਖਿਆ ਗਿਆ ਸੀ ਕਿ ਪ੍ਰੋਵਿੰਸਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਜਿਹੜੀ ਹੈ ਉਹ ਨੇਪਰੇ ਚੜ੍ਹ ਗਈ ਹੈ ਤੇ ਜਲਦੀ ਹੀ ਇਸ ਸੰਬੰਧੀ ਸਮਝੌਤਾ ਕੀਤਾ ਜਾਏਗਾ। ਬੇਸ਼ੱਕ ਗੱਲਬਾਤ ਜਾਰੀ ਹੈ, ਪਰ ਅਲਬਰਟਾ ਅਤੇ ਕਿਊਬਿਕ ਨੇ ਫਾਰਮਾ ਕੇਅਰ ਦਾ ਜਿਹੜਾ ਹਿੱਸਾ ਬਣਨ ਤੋਂ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ ਐਨਡੀਪੀ ਦੇ ਨਾਲ ਲਿਬਰਲਾਂ ਵੱਲੋਂ ਸਮਝੌਤੇ ਦੀ ਸਰਕਾਰ ਜਿਹੜੀ ਹੈ ਉਹ ਚਲਾਈ ਗਈ, ਜਿਸ ਤਹਿਤ ਕਈ ਫੈਸਲੇ ਲਏ ਗਏ, ਜਿਸ ਦੇ ਵਿੱਚ ਫਾਰਮਾ ਕੇਅਰ, ਡੈਂਟਲ ਕੇਅਰ ਅਤੇ ਐਂਟੀ ਸਕੈਬ ਜਿਹੜੇ ਬਿੱਲ ਨੇ ਉਹ ਅਹਿਮ ਸਨ, ਜਿਸ ਤਹਿਤ ਆਮ ਕੈਨੇਡੀਅਨਸ ਨੂੰ ਫਾਇਦਾ ਹੋਣ ਦੀ ਗੱਲ ਜਿਹੜੀ ਹੈ ਉਹ ਦੋਵੇਂ ਪਾਰਟੀਆਂ ਕਰਦੀਆਂ ਰਹੀਆਂ ਨੇ। ਅਕਤੂਬਰ ਦੇ ਵਿੱਚ ਫਾਰਮਾ ਕੇਅਰ ਦੇ ਵਿੱਚ ਹਾਊਸ ਦੇ ਵਿੱਚ ਇਹ ਪਾਸ ਹੋਇਆ ਸੀ, ਪਰ ਕੈਨੇਡਾ ਦੇ ਵਿੱਚ ਫੈਡਰਲ ਇਲੈਕਸ਼ਨ ਕਿਸੇ ਸਮੇਂ ਵੀ ਸੰਭਵ ਹਨ। ਇਸ ਦੌਰਾਨ ਜੇਕਰ ਸੱਤਾ ਬਦਲਦੀ ਹੈ ਤਾਂ ਇਹਨਾਂ ਪ੍ਰੋਗਰਾਮਾਂ ਦਾ ਭਵਿੱਖ ਕੀ ਹੋਵੇਗਾ, ਇਸ ਤੇ ਵੀ ਤਲਵਾਰ ਜਿਹੜੀ ਹੈ ਉਹ ਲਟਕ ਰਹੀ ਹੈ, ਕਿਉਂਕਿ ਜੇਕਰ ਮਾਈਨੋਰਿਟੀ ਅਤੇ ਮੈਜੋਰਿਟੀ ਦੇ ਵਿੱਚ ਲਿਬਰਲ ਆਉਂਦੇ ਨੇ ਤਾਂ ਇਹ ਪ੍ਰੋਗਰਾਮ ਚੱਲਦਾ ਰਹੇਗਾ, ਪਰ ਕੰਜ਼ਰਵੇਟਿਵਸ ਦਾ ਇਸ ਤੇ ਕੀ ਵਿਜ਼ਨ ਹੋਏਗਾ ਇਹ ਫਿਲਹਾਲ ਸਾਫ਼ ਨਹੀਂ ਹੈ, ਕਿਉਂਕਿ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਪੀਅਰੇ ਪੋਲੀਵਰ ਲਿਬਰਲਾਂ ਦੇ ਬੇਲੋੜੇ ਖਰਚਿਆਂ ਤੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕੱਟ ਲਾਉਣ ਦੀ ਗੱਲ ਜਿਹੜਾ ਉਹ ਆਖ ਰਹੇ ਸਨ, ਪਰ ਫਾਰਮਾ ਕੇਅਰ, ਡੈਂਟਲ ਕੇਅਰ ਸੰਬੰਧੀ ਉਹ ਆਪਣਾ ਇਲੈਕਸ਼ਨ ਦਾ ਐਲਾਨ ਹੋਣ ਤੋਂ ਬਾਅਦ ਸਾਂਝਾ ਕਰ ਸਕਦੇ ਸਨ। ਪਰ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਿਲ ਚਾਰੇ ਕੈਂਡੀਡੇਟ ਦੋਸ਼ ਲਗਾ ਰਹੇ ਹਨ ਕਿ Conservative leader child care, dental care ਅਤੇ ਫਾਰਮਾ ਕੇਅਰ ਵਰਗੇ ਪ੍ਰੋਗਰਾਮਾਂ ਦੇ ਉੱਤੇ ਕੱਟ ਲਗਾਉਣਗੇ, ਪਰ ਡਾਕਟਰਸ ਅਤੇ ਡੈਂਟਿਸਟ ਇਹਨਾਂ ਪ੍ਰੋਗਰਾਮਾਂ ਦੀ ਹਮਾਇਤ ਕਰਦੇ ਨੇ ਅਤੇ ਇਸ ਨੂੰ ਚਾਲੂ ਰੱਖਣ ਦੀ ਮੰਗ ਕਰ ਰਹੇ ਨੇ। ਇੱਕ ਨਵੇਂ ਲੇਜਰ ਮਾਰਕੀਟਿੰਗ ਪੋਲ ਦੇ ਮੁਤਾਬਕ ਜੇਕਰ ਮਾਰਕ ਕਾਰਨੇ ਨੂੰ ਅਗਲੇ ਲਿਬਰਲ ਲੀਡਰ ਦੇ ਵਜੋਂ ਚੁਣਿਆ ਜਾਂਦਾ ਹੈ ਤਾਂ ਪੀਅਰੇ ਪੋਲੀਵਰ ਦੇ ਕੰਜ਼ਰਵੇਟਿਵਸ ਦੇ ਨਾਲੋਂ ਜ਼ਿਆਦਾ ਕੈਨੇਡੀਅਨ ਉਸ ਦੀ ਪਾਰਟੀ ਨੂੰ ਵੋਟ ਪਾਉਣਗੇ। ਪੋਲ ਦੇ ਵਿੱਚ ਕਿਹਾ ਗਿਆ ਹੈ ਕਿ ਕਾਰਨੇ ਦੇ ਨੇਤਾ ਦੇ ਵਜੋਂ ਲਿਬਰਲ ਸਮਰਥਨ ਵੱਧ ਕੇ ਚਾਲੀ ਫੀਸਦੀ ਜਿਹੜਾ ਉਹ ਹੋ ਜਾਏਗਾ, ਜਦਕਿ ਕੰਜ਼ਰਵੇਟਿਵਾਂ ਦਾ ਇਹ ਸਮਰਥਨ ਅਠੱਤੀ ਫੀਸਦੀ ਹੋਵੇਗਾ। ਇਸ ਦੇ ਮੁਕਾਬਲੇ ਜੇਕਰ ਅੱਜ ਫੈਡਰਲ ਚੋਣਾਂ ਜਿਹੜੀਆਂ ਨੇ ਕਰਵਾਈਆਂ ਜਾਂਦੀਆਂ ਨੇ ਤਾਂ ਲੇਜਰ ਪੋਲ ਸੁਝਾਅ ਦਿੰਦਾ ਹੈ ਕਿ ਅਠੱਤੀ ਫੀਸਦੀ ਕੈਨੇਡੀਅਨ ਪੋਲੀਵਰ ਨੂੰ ਵੋਟ ਪਾਉਣਗੇ, ਜਦੋਂ ਕਿ ਪੈਂਤੀ ਫੀਸਦੀ ਲਿਬਰਲਾਂ ਨੂੰ ਵੋਟ ਪਾਉਣਗੇ। ਇਹ ਕੁਝ ਹਫ਼ਤੇ ਪਹਿਲਾਂ ਨਾਲੋਂ ਪਹਿਲਾਂ ਹੀ ਇਹ ਬਹੁਤ ਨਜ਼ਦੀਕੀ ਪਾੜਾ ਹੈ, ਜਦੋਂ ਕਈ ਪੋਲਸਟਰਾਂ ਨੇ ਅਨੁਸਾਰ ਕੰਜ਼ਰਵੇਟਿਵਸ ਦੇ ਵਿੱਚ ਇੱਕ ਭਾਰੀ ਜਿੱਤ ਦੇ ਲਈ ਕਿਸਮਤ ਵਿੱਚ ਦਿਖਾਈ ਦਿੱਤੇ ਸਨ। ਉਦਾਹਰਨ ਦੇ ਲਈ ਦਸੰਬਰ ਲੇਜਰ ਪੋਲ ਨੇ ਜਸਟਿਨ ਟਰੂਡੋ ਦੇ ਲਿਬਰਲਸ ਦੇ ਇੱਕੀ ਫੀਸਦੀ ਸਮਰਥਨ ਦੇ ਮੁਕਾਬਲੇ ਕੰਜ਼ਰਵੇਟਿਵਾਂ ਨੂੰ ਤਰਤਾਲੀ ਫੀਸਦੀ ਸਮਰਥਨ ਦਿੱਤਾ। ਇਹ ਸਭ ਉਦੋਂ ਬਦਲ ਗਿਆ ਜਦੋਂ ਟਰੂਡੋ ਨੇ ਜਿਹੜਾ ਉਹ ਐਲਾਨ ਕੀਤਾ ਸੀ ਕਿ ਉਹ ਲਿਬਰਲਾਂ ਦੇ ਵੱਲੋਂ ਨਵਾਂ ਆਗੂ ਚੁਣੇ ਜਾਣ ਤੋਂ ਬਾਅਦ ਪਾਰਟੀ ਆਗੂ ਤੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਮੰਗਲਵਾਰ ਦੇ ਲੇਜਰ ਪੋਲ ਨੇ ਇਹ ਵੀ ਪਾਇਆ ਕਿ ਕਾਰਨੇ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਜਿਹੜੀ ਹੈ ਉਹ ਕੈਨੇਡਾ ਦੀ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਲਈ ਗਿਆਰਾਂ ਫੀਸਦੀ ਸਮਰਥਨ ਕਰਨਗੇ, ਬਲਾਕ ਕਿਊਬਿਕਵਾ ਦੇ ਲਈ ਪੰਜ ਫੀਸਦੀ, ਗ੍ਰੀਨ ਪਾਰਟੀ ਦੇ ਲਈ ਤਿੰਨ ਫੀਸਦੀ ਅਤੇ ਪੀਪੀਸੀ ਦੇ ਲਈ ਇਹ ਦੋ ਫੀਸਦੀ ਹੈ। ਕੈਨੇਡਾ ਦੇ ਡੈਂਟਲ ਹਾਈਜੀਨਿਸਟ ਜਿਹੜੇ ਨੇ ਉਹ ਐਸੋਸੀਏਸ਼ਨ ਦੇ ਵੱਲੋਂ ਉਹਨਾਂ ਨੇ ਅਪੀਲ ਕੀਤੀ ਹੈ ਕਿ ਡੈਂਟਲ ਕੇਅਰ ਪ੍ਰੋਗਰਾਮ ਦੇ ਲਈ ਫੰਡ ਜਾਰੀ ਰੱਖੇ ਜਾਣਗੇ, ਕਿਉਂਕਿ ਇਸ ਦੇ ਨਾਲ ਲੋਕ ਤੰਦਰੁਸਤ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਸਮੇਂ ਸਿਰ ਚੈੱਕਅਪ ਕੇਅਰ ਕਰਵਾਉਂਦੇ ਨੇ। ਤੇ ਐਸੋਸੀਏਸ਼ਨ ਦੇ ਮੁਤਾਬਕ ਇਸ ਪ੍ਰੋਗਰਾਮ ਦੇ ਲਈ ਫਿਲਹਾਲ ਇੱਕ ਪੁਆਇੰਟ ਤਿੰਨ ਮਿਲੀਅਨ ਕੈਨੇਡੀਅਨ, ਜਿਸ ਵਿੱਚ ਬੱਚੇ ਤੇ ਬਜ਼ੁਰਗ ਵੀ ਸ਼ਾਮਿਲ ਹਨ, ਉਹ ਲਾਭ ਉਠਾ ਰਹੇ ਨੇ। ਫੈਡਰਲ ਸਰਕਾਰ ਦੇ ਵੱਲੋਂ ਇਹ ਪ੍ਰੋਗਰਾਮ ਨੱਬੇ ਹਜ਼ਾਰ ਡਾਲਰ ਤੋਂ ਘੱਟ ਆਮਦਨ ਅਤੇ ਕਿਸੇ ਪ੍ਰਾਈਵੇਟ ਇੰਸ਼ੋਰੈਂਸ ਤੋਂ ਬਿਨਾਂ ਵਾਲੇ ਕੈਨੇਡੀਅਨਸ ਦੇ ਲਈ ਲਿਆਂਦਾ ਗਿਆ ਹੈ, ਜਿਸ ਦਾ ਵਿਸਥਾਰ ਆਉਣ ਵਾਲੇ ਸਾਲਾਂ ਦੇ ਵਿੱਚ ਕੀਤਾ ਜਾਣਾ ਹੈ। ਪਰ ਇਸ ਪ੍ਰੋਗਰਾਮ ਦੇ ਭਵਿੱਖ ਨੂੰ ਲੈ ਕੇ ਕਈ ਸਵਾਲ ਉੱਠ ਰਹੇ ਨੇ, ਕਿਉਂਕਿ ਕੰਜ਼ਰਵੇਟਿਵਸ ਲੀਡਰ ਪੀਅਰੇ ਪੋਲੀਵਰ ਇਹ ਕਹਿ ਰਹੇ ਨੇ ਕਿ ਉਹ ਲਿਬਰਲਾਂ ਦੀ ਸਪੈਂਡਿੰਗ ਜਿਹੜੀ ਹੈ ਉਸ ਤੇ ਕੱਟ ਲਾਉਣਗੇ ਤੇ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਿਲ ਇਹ ਦੋਸ਼ ਲਗਾ ਰਹੇ ਨੇ ਕਿ ਪੋਲੀਵਰ ਤਮਾਮ ਪ੍ਰੋਗਰਾਮਾਂ ਤੇ ਕੱਟ ਲਾਉਣਗੇ। ਐਨਡੀਪੀ ਅਤੇ ਲਿਬਰਲ ਦੀ ਸਮਝੌਤੇ ਦੀ ਸਰਕਾਰ ਦੇ ਵੱਲੋਂ ਡੈਂਟਲ ਕੇਅਰ ਪ੍ਰੋਗਰਾਮ ਲਿਆਂਦਾ ਗਿਆ ਸੀ, ਜਿਸ ਦੇ ਵਿੱਚ ਸਮੇਂ-ਸਮੇਂ ਤੇ ਡੈਂਟਿਸਟਾਂ ਦੀ ਕਾਗਜ਼ੀ ਕਾਰਵਾਈ ਘਟਾਉਣ ਦੇ ਲਈ ਬਦਲਾਅ ਵੀ ਕੀਤੇ ਗਏ ਨੇ, ਕਿਉਂਕਿ ਬਹੁਤ ਸਾਰੇ ਡੈਂਟਿਸਟ ਇਸ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਸਨ, ਜਿਸ ਦੇ ਬਾਅਦ ਹੈਲਥ ਮਿਨਿਸਟਰ ਮਾਰਕ ਹਾਲੈਂਡ ਨੇ ਇਸ ਦੇ ਵਿੱਚ ਬਦਲਾਅ ਕੀਤੇ। ਮਾਹਰਾਂ ਦਾ ਮੰਨਣਾ ਹੈ ਕਿ ਇਸ ਪ੍ਰੋਗਰਾਮ ਦੇ ਤਹਿਤ ਸਮੇਂ ਸਿਰ ਦੰਦਾਂ ਦੀ ਜਾਂਚ ਕਰਵਾਉਣ ਦੇ ਨਾਲ ਹੋਣ ਵਾਲੇ ਨੁਕਸਾਨ ਤੋਂ ਬਚਾਅ ਰਹਿੰਦਾ ਹੈ, ਕਿਉਂਕਿ ਡੈਂਟਲ ਕੇਅਰ ਮਹਿੰਗਾ ਹੋਣ ਕਾਰਨ ਬਹੁਤ ਸਾਰੇ ਕੈਨੇਡੀਅਨਜ਼ ਔਰਲ ਕੇਅਰ ਤੋਂ ਕਿਨਾਰਾ ਕਰਦੇ ਨੇ। ਇਸ ਲਈ ਇਸ ਤੇ ਚੱਲਦੇ ਰਹਿਣਾ ਜ਼ਰੂਰੀ ਹੈ, ਕਿਉਂਕਿ ਜੇਕਰ ਕੋਈ ਵਿਅਕਤੀ ਘੱਟ ਬਿਮਾਰ ਹੋਵੇਗਾ ਤਾਂ ਕੰਮ ਤੋਂ ਛੁੱਟੀ ਨਹੀਂ ਲਵੇਗਾ, ਜੋ ਕਿ ਬਿਜ਼ਨੈਸਸ ਅਤੇ ਆਰਥਿਕਤਾ ਦੇ ਲਈ ਵੀ ਇੱਕ ਹਾਂ ਪੱਖੀ ਰੁਝਾਨ ਹੈ। ਕਿਊਬਿਕ ਸਰਕਾਰ ਇਸ ਫਾਲ ਸੀਜ਼ਨ ਦੇ ਵਿੱਚ ਕਿਊਬਿਕ ਦੇ ਪੋਸਟ ਸੈਕੰਡਰੀ ਅਦਾਰਿਆਂ ਦੇ ਵਿੱਚ ਦਾਖਲਾ ਲੈ ਸਕਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵੀਹ ਫੀਸਦ ਘਟਾ ਰਹੀ ਹੈ। ਸੂਬੇ ਦੇ ਇਮੀਗ੍ਰੇਸ਼ਨ ਵਿਭਾਗ ਨੇ ਇਹ ਸੂਬਾਈ ਗਜਟ ਦੇ ਵਿੱਚ ਇਸ ਸਾਲ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਪ੍ਰੋਸੈਸ ਕੀਤੀਆਂ ਜਾਣ ਵਾਲੀਆਂ ਅਰਜ਼ੀਆਂ ਦੀ ਗਿਣਤੀ ਨੂੰ ਪ੍ਰਕਾਸ਼ਿਤ ਕੀਤਾ ਹੈ ਤੇ ਇਹ ਕੋਟੇ ਜੋ ਅਦਾਰੇ ਅਤੇ ਡਿਗਰੀ ਦੇ ਮੁਤਾਬਕ ਵੰਡੇ ਗਏ ਹਨ, ਇਸ ਫਾਲ ਸੀਜ਼ਨ ਦੇ ਵਿੱਚ ਸੂਬੇ ਦੇ ਕਾਲਜਾਂ ਦੇ ਵਿੱਚ ਦਾਖਲ ਕੀਤੇ ਜਾਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਕਾਫੀ ਘਟਾ ਦੇਣਗੇ। ਸਰਕਾਰ ਕਿਊਬਿਕ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਨੂੰ ਵੀ ਦੋ ਹਜ਼ਾਰ ਚੌਵੀ ਦੇ ਪੱਧਰਾਂ ਮੁਤਾਬਕ ਸਥਿਰ ਕਰ ਰਹੀ ਹੈ। ਸਟੂਡੈਂਟ ਵੀਜ਼ੇ ਫੈਡਰਲ ਸਰਕਾਰ ਦੁਆਰਾ ਜਾਰੀ ਕੀਤੇ ਜਾਂਦੇ ਨੇ। ਹਾਲਾਂਕਿ ਕਿਊਬਿਕ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸੂਬਾਈ ਸਰਕਾਰ ਦੇ ਕੋਲੋਂ ਇੱਕ ਕਿਊਬਿਕ ਐਕਸੈਪਟੈਂਸ ਸਰਟੀਫਿਕੇਟ, ਜਿਸ ਨੂੰ ਸੀ ਏ ਕਿਊ ਵਜੋਂ ਜਾਣਿਆ ਜਾਂਦਾ ਹੈ, ਪ੍ਰਾਪਤ ਕਰਨਾ ਜ਼ਰੂਰੀ ਹੁੰਦਾ ਹੈ। ਸੰਭਾਵੀ ਵਿਦਿਆਰਥੀਆਂ ਨੂੰ ਸਟੱਡੀ ਪਰਮਿਟ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਆਪਣੇ ਸੀ ਏ ਕਿਊ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ। ਪ੍ਰਾਪਤ ਡਾਟਾ ਦੇ ਮੁਤਾਬਕ ਦੋ ਹਜ਼ਾਰ ਚੌਵੀ ਦੇ ਵਿੱਚ ਸਿੱਖਿਆ ਮੰਤਰਾਲੇ ਨੇ ਕਾਲਜਾਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅੜਤਾਲੀ ਹਜ਼ਾਰ ਸੱਤ ਸੌ ਅੜਤਾਲੀ ਸੀ ਏ ਕਿਊ ਅਰਜ਼ੀਆਂ ਪ੍ਰੋਸੈਸ ਕੀਤੀਆਂ ਸਨ। ਇਹ ਗਿਣਤੀ ਹੁਣ ਘਟਾ ਕੇ ਉਨੱਤੀ ਹਜ਼ਾਰ ਦੋ ਸੌ ਕਰ ਦਿੱਤੀ ਗਈ ਹੈ। ਯੂਨੀਵਰਸਿਟੀਆਂ ਦੇ ਲਈ ਕੋਟਾ ਜਿਹੜਾ ਹੈ ਉਹ ਤਰੇਹਠ ਹਜ਼ਾਰ ਦੋ ਸੌ ਨੜਿਨਵੇਂ ਅਰਜ਼ੀਆਂ ਦਾ ਹੈ। ਵੋਕੇਸ਼ਨਲ ਕਾਲਜਾਂ ਨੂੰ ਸ਼ਾਮਲ ਕਰਦਿਆਂ ਕਿਊਬਿਕ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦਰਮਿਆਨ ਵੱਧ ਤੋਂ ਵੱਧ ਇੱਕ ਲੱਖ ਚੌਵੀ ਹਜ਼ਾਰ ਸੱਤ ਸੌ ਸੱਠ ਅਰਜ਼ੀਆਂ ਪ੍ਰੋਸੈਸ ਕਰੇਗਾ, ਜੋ ਕਿ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਵੀਹ ਫੀਸਦ ਘੱਟ ਹਨ। ਕਿਊਬਿਕ ਸਰਕਾਰ ਨੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਸੀ, ਜਿਸ ਦੇ ਨਾਲ ਸਿੱਖਿਆ ਮੰਤਰਾਲੇ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਨੂੰ ਸੀਮਿਤ ਕਰਨ ਦੀ ਸ਼ਕਤੀ ਮਿਲ ਗਈ, ਤਾਂ ਕਿ ਸੂਬੇ ਦੇ ਵਿੱਚ ਕੁੱਲ ਇਮੀਗ੍ਰੇਸ਼ਨ ਨੂੰ ਘਟਾਇਆ ਜਾ ਸਕੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਬੁੱਧਵਾਰ ਨੂੰ ਜਾਰੀ ਕੀਤੀ ਗਈ ਇੱਕ ਪ੍ਰੈਸ ਰਿਲੀਜ਼ ਦੇ ਮੁਤਾਬਕ ਕਿਊਬਿਕ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਤੇਈ ਦੇ ਦਰਮਿਆਨ ਪੰਜਾਹ ਹਜ਼ਾਰ ਤੋਂ ਲਗਭਗ ਇੱਕ ਲੱਖ ਵੀਹ ਹਜ਼ਾਰ ਤੱਕ ਵਧੀ, ਜੋ ਕਿ ਇੱਕ ਸੌ ਚਾਲੀ ਫੀਸਦ ਵਾਧਾ ਦਰਸਾਉਂਦੀ ਹੈ। ਪਾਰਟੀ ਕਿਊਬੇਕਵਾ ਦੇ ਐਮ ਐਨ ਏ ਜਿਹੜੇ ਨੇ, ਉਹਨਾਂ ਨੇ ਇਹ ਦੱਸਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕਿ ਨਵੇਂ ਕੋਟਿਆਂ ਦਾ ਸਵਾਗਤ ਕਰਦੇ ਨੇ, ਪਰ ਕਾਸ਼ ਇਹ ਪਹਿਲਾਂ ਲਾਗੂ ਹੋ ਜਾਂਦੇ। ਕਿਊਬਿਕ ਦੀ ਲਿਬਰਲ ਪਾਰਟੀ ਦੇ ਅੰਤਰਿਮ ਲੀਡਰ ਮਾਰਕ ਟੈਂਗਵੇ ਨੇ ਕਿਹਾ ਹੈ ਕਿ ਕਿਊਬਿਕ ਦੀ ਸਿੱਖਿਆ ਪ੍ਰਣਾਲੀ ਦਾ ਫਾਇਦਾ ਚੁੱਕਣ ਵਾਲਿਆਂ ਨੂੰ ਰੋਕਣ ਦੇ ਕਦਮ ਚੁੱਕਣੇ ਚਾਹੀਦੇ ਨੇ, ਜਦਕਿ ਹੁਨਰਮੰਦ ਕਾਮਿਆਂ ਦੇ ਲਈ ਮੌਕੇ ਖੁੱਲੇ ਰਹਿਣੇ ਚਾਹੀਦੇ ਨੇ। ਨਵੇਂ ਕੋਟਿਆਂ ਦੇ ਵਿੱਚੋਂ ਮੁੱਖ ਤੌਰ ਦੇ ਉੱਤੇ ਕਿਊਬਿਕ ਦੇ ਪ੍ਰਾਈਵੇਟ ਕਾਲਜਾਂ ਨੂੰ ਟਾਰਗੇਟ ਕੀਤਾ ਗਿਆ, ਜੋ ਪਿਛਲੇ ਸਮੇਂ ਦੇ ਵਿੱਚ ਸੂਬੇ ਦੇ ਵਿੱਚ ਪ੍ਰਵਾਸ ਦੇ ਰਸਤੇ ਵਜੋਂ ਵਰਤੇ ਜਾ ਰਹੇ ਨੇ। ਜੋ ਲੋਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਨੂੰ ਰੋਕਣਾ ਪਵੇਗਾ। ਇਹ ਕਹਿਣਾ ਹੈ ਕਿ ਅਸੀਂ ਉਹ ਲੋਕਾਂ ਦੀ ਭਰਤੀ ਨੂੰ ਜਾਰੀ ਨਹੀਂ ਰੱਖਾਂਗੇ ਜੋ ਬਹੁਤ ਹੁਸ਼ਿਆਰ ਨੇ, ਹੁਨਰਮੰਦ ਨੇ ਤੇ ਸਿੱਖਣ ਦੀ ਇੱਛਾ ਰੱਖਦੇ ਨੇ, ਫ੍ਰੈਂਚ ਸਿੱਖਣਾ ਚਾਹੁੰਦੇ ਨੇ ਤੇ ਕਿਊਬਿਕ ਦੇ ਵਿੱਚ ਰਹਿਣਾ ਚਾਹੁੰਦੇ ਨੇ।
ਉਹਨਾਂ ਕਿਹਾ ਕਿ ਉਹਨਾਂ ਦੇ ਖਿਆਲ ਦੇ ਵਿੱਚ ਸਾਨੂੰ ਇਸ ਬਾਰੇ ਸਾਵਧਾਨ ਰਹਿਣਾ ਜ਼ਰੂਰੀ ਹੈ ਤੇ ਅਸੀਂ ਉਹਨਾਂ ਦਾ ਸਵਾਗਤ ਕਰਨ ਦੇ ਯੋਗ ਹੋਣਾ ਚਾਹੁੰਦੇ ਹਾਂ। ਮੈਟਰੋ ਵੈਨਕੂਵਰ ਦੀਆਂ ਸਭ ਤੋਂ ਵੱਡੀਆਂ ਨਗਰਪਾਲਿਕਾਵਾਂ ਪੈਦਲ ਯਾਤਰੀਆਂ ਤੇ ਸਾਈਕਲ ਸਵਾਰਾਂ ਦੀਆਂ ਮੌਤਾਂ ਦੇ ਲਈ ਚੋਟੀ ਦੇ ਦਸ ਨੰਬਰਾਂ ਦੇ ਵਿੱਚੋਂ ਸਭ ਤੋਂ ਮਾੜੇ ਕੈਨੇਡੀਅਨ ਸ਼ਹਿਰਾਂ ਦੇ ਵਿੱਚ ਹੈ। ਵੈਨਕੂਵਰ ਦੋ ਹਜ਼ਾਰ ਪੰਦਰਾਂ ਤੋਂ ਪ੍ਰਤੀ ਵਿਅਕਤੀ ਬਾਈਕਿੰਗ ਤੇ ਪੈਦਲ ਚੱਲਣ ਵਾਲਿਆਂ ਦੀ ਮੌਤ ਦੇ ਲਈ ਦਸਵੇਂ ਨੰਬਰ ਤੇ ਹੈ। ਜਿਹੜਾ ਪ੍ਰੈਸ਼ਲਰ ਲਾਅ ਹੁੰਦਾ, ਉਸ ਦੁਆਰਾ ਇਕੱਠੀ ਕੀਤੀ ਗਈ ਰੈਂਕਿੰਗ ਦੇ ਅਨੁਸਾਰ ਸਰੀ ਪੈਦਲ ਚੱਲਣ ਵਾਲਿਆਂ ਦੀ ਮੌਤ ਲਈ ਚੌਥੇ ਨੰਬਰ ਤੇ ਹੈ ਤੇ ਸਾਈਕਲਿੰਗ ਮੌਤਾਂ ਲਈ ਕੈਨੇਡਾ ਦੇ ਵਿੱਚ ਦੂਜੇ ਨੰਬਰ ਤੇ ਹੈ। ਹਬ ਸਾਈਕਲਿੰਗ ਦੇ ਨਾਲ ਨਵਦੀਪ ਚੀਨਾ ਹੈਰਾਨ ਨਹੀਂ ਹੈ। ਉਹਨਾਂ ਨੇ ਸੁਝਾਅ ਦਿੱਤਾ ਕਿ ਵੈਨਕੂਵਰ ਨੇ ਸਰੀ ਦੇ ਮੁਕਾਬਲੇ ਸਰਗਰਮ ਆਵਾਜਾਈ ਲਈ ਸੁਰੱਖਿਅਤ ਬੁਨਿਆਦੀ ਢਾਂਚੇ ਵਿੱਚ ਤੁਲਨਾਤਮਕ ਤੌਰ ਤੇ ਜ਼ਿਆਦਾ ਨਿਵੇਸ਼ ਕੀਤਾ ਹੈ। ਨਤੀਜੇ ਵਜੋਂ ਸਾਈਕਲ ਸਵਾਰਾਂ ਤੇ ਪੈਦਲ ਚੱਲਣ ਵਾਲੇ ਘੱਟ ਜਿਹੜੇ ਟੱਕਰਾਂ ਦੇ ਵਿੱਚ ਸ਼ਾਮਿਲ ਨੇ। ਉਹਨਾਂ ਦਾ ਮੰਨਣਾ ਹੈ ਕਿ ਸਰੀ ਸੁਰੱਖਿਅਤ ਸਰਗਰਮ ਆਵਾਜਾਈ ਦੀ ਸਹੂਲਤ ਲਈ ਹੋਰ ਕੁਝ ਕਰ ਸਕਦਾ ਹੈ। ਸੌ ਫੀਸਦੀ ਸਰਗਰਮ ਬੁਨਿਆਦੀ ਢਾਂਚੇ ਵਿੱਚ ਨਿਵੇਸ਼ ਕਰਨਾ ਸਾਡੇ ਸ਼ਹਿਰਾਂ ਦੇ ਲਈ ਸੁਰੱਖਿਅਤ, ਪਹੁੰਚਯੋਗ ਤੇ ਲੰਬੇ ਸਮੇਂ ਦੀ ਸਥਿਰਤਾ ਬਾਰੇ ਹੈ। ਜਦੋਂ ਅਸੀਂ ਸੁਰੱਖਿਅਤ ਚੌਰਾਹੇ ਸਮੇਤ ਪੈਦਲ ਚੱਲਣ ਵਾਲੇ ਲੋਕਾਂ ਦੇ ਲਈ ਸੁਰੱਖਿਅਤ ਬਾਈਕ ਲੇਨ ਜਾਂ ਬੁਨਿਆਦੀ ਢਾਂਚਾ ਜੋ ਇਹ ਯਕੀਨੀ ਬਣਾਉਂਦਾ ਹੈ ਕਿ ਹਰ ਉਮਰ, ਕਾਬਲੀਅਤ ਤੇ ਸਮਾਜਿਕ ਆਰਥਿਕ ਪਿਛੋਕੜ ਵਾਲੇ ਜ਼ਿਆਦਾ ਲੋਕ ਸੁਰੱਖਿਅਤ ਤੇ ਕੁਸ਼ਲਤਾ ਦੇ ਨਾਲ ਘੁੰਮ ਸਕਦੇ ਨੇ। ਉਹ ਦਲੀਲ ਦਿੰਦੇ ਨੇ ਕਿ ਵਧੇਰੇ ਸੁਰੱਖਿਅਤ ਨੈਟਵਰਕ ਬਣਾਉਣਾ ਵੀ ਮੰਗ ਨੂੰ ਪ੍ਰੇਰਿਤ ਕਰਦਾ ਹੈ। ਜਦੋਂ ਲੋਕ ਸੁਰੱਖਿਅਤ ਬੁਨਿਆਦੀ ਢਾਂਚਾ ਦੇਖਦੇ ਨੇ ਤਾਂ ਉਹ ਸਰਗਰਮ ਆਵਾਜਾਈ ਲੈਣ ਲਈ ਵਧੇਰੇ ਤਿਆਰ ਹੁੰਦੇ ਨੇ। ਨਤੀਜੇ ਵਜੋਂ ਇਹ ਸਾਡੀਆਂ ਸੜਕਾਂ ਤੇ ਬੋਝ ਨੂੰ ਘਟਾਉਂਦਾ ਹੈ। ਇਹ ਉਹਨਾਂ ਲੋਕਾਂ ਲਈ ਜਗ੍ਹਾ ਖਾਲੀ ਕਰ ਦਿੰਦਾ ਹੈ ਜਿਨ੍ਹਾਂ ਨੂੰ ਆਪਣੇ ਕੰਮ, ਪਹੁੰਚਯੋਗਤਾ, ਲੋੜਾਂ ਤੇ ਇਸ ਤਰ੍ਹਾਂ ਦੇ ਲਈ ਗੱਡੀ ਚਲਾਉਣੀ ਚਾਹੀਦੀ ਹੈ। ਇਸ ਦੇ ਉਲਟ ਉਹ ਕਹਿੰਦੇ ਨੇ ਕਿ ਢੁਕਵੇਂ ਬੁਨਿਆਦੀ ਢਾਂਚੇ ਦੀ ਘਾਟ ਕਮਜ਼ੋਰ ਸੜਕ ਉਪਭੋਗਤਾਵਾਂ ਨੂੰ ਵਧੇਰੇ ਖਤਰੇ ਦੇ ਵਿੱਚ ਪਾਉਂਦੀ ਹੈ, ਜਿਸ ਨਾਲ ਆਵਾਜਾਈ ਦੇ ਵੱਖ-ਵੱਖ ਢੰਗਾਂ ਦੇ ਵਿਚਕਾਰ ਟਕਰਾਅ ਦਾ ਵਧੇਰੇ ਜੋਖਮ ਹੁੰਦਾ ਹੈ। ਆਪਣੀ ਨਵੀਂ ਦਸ ਸਾਲ ਦੀ ਸਰਵਿੰਗ ਸਰਵਿਸਿੰਗ ਯੋਜਨਾ ਦੇ ਹਿੱਸੇ ਵਜੋਂ ਸਿਟੀ ਆਫ ਜਿਹੜੇ ਸਰੀ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਨਤੀਜੇ ਵਜੋਂ ਸਿਟੀ ਸੈਂਟਰ ਦੇ ਅੰਦਰ ਛੱਬੀ ਕਿਲੋਮੀਟਰ ਸੁਰੱਖਿਅਤ ਸਾਈਕਲਿੰਗ ਰੂਟ ਹੋਣਗੇ, ਜੋ ਸੜਕ ਚੌੜਾ ਕਰਨ ਵਾਲੇ ਪ੍ਰੋਜੈਕਟਾਂ ਤੇ ਸਾਈਕਲਿੰਗ ਵਿਸ਼ੇਸ਼ ਪ੍ਰੋਜੈਕਟਾਂ ਦੇ ਸੁਮੇਲ ਰਾਹੀਂ ਬਣਾਏ ਜਾਣਗੇ। ਪਰ ਚੀਨਾ ਦਾ ਇਹ ਮੰਨਣਾ ਹੈ ਕਿ ਮੈਟਰੋ ਵੈਨਕੂਵਰ ਦੇ ਵਿੱਚ ਪੈਦਲ ਚੱਲਣ ਵਾਲਿਆਂ ਦੇ ਉੱਤੇ ਸਾਈਕਲ ਸਵਾਰਾਂ ਦੀਆਂ ਮੌਤਾਂ ਦੀ ਗਿਣਤੀ ਨੂੰ ਘਟਾਉਣ ਦੇ ਲਈ ਖੇਤਰੀ ਤੌਰ ਤੇ ਹੋਰ ਕੁਝ ਕਰਨ ਦੀ ਲੋੜ ਹੈ। ਇਹ ਵਧੇਰੇ ਸੁਰੱਖਿਅਤ ਬੁਨਿਆਦੀ ਢਾਂਚੇ ਨੂੰ ਬਣਾਉਣ ਦੇ ਲਈ ਹੇਠਾਂ ਆਉਂਦਾ ਹੈ। ਨੈਟਵਰਕ ਦੇ ਵਿੱਚ ਇੰਨੇ ਨਾਜ਼ੁਕ ਪਾੜੇ ਨੇ ਕਿ ਲੋਕ ਅਕਸਰ ਵਿਅਸਤ ਸੜਕਾਂ ਤੇ ਰਾਈਡਿੰਗ ਕੀਤੇ ਬਿਨਾਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਇਹ ਨਾ ਸਿਰਫ ਸਾਈਕਲ ਚਲਾਉਣ ਤੇ ਪੈਦਲ ਚੱਲਣ ਵਾਲੇ ਲੋਕਾਂ ਦੇ ਲਈ, ਸਗੋਂ ਡਰਾਈਵਿੰਗ ਕਰਨ ਵਾਲੇ ਲੋਕਾਂ ਦੇ ਲਈ ਵੀ ਵਿਵਾਦ ਪੈਦਾ ਕਰਦਾ ਹੈ। ਆਵਾਜਾਈ ਦੇ ਸਾਰੇ ਢੰਗਾਂ ਲਈ ਇਹ ਬੇਲੋੜਾ ਤਣਾਅ ਹੈ। ਸਰੀ ਪੁਲਿਸ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਨੂੰ ਬੁੱਧਵਾਰ ਨੂੰ ਇੱਕ ਮੋਬਾਈਲ ਹੋਮ ਪਾਰਕ ਦੇ ਵਿੱਚ ਹਿੰਸਕ ਹਮਲੇ ਤੇ ਬ੍ਰੇਕ ਇਨ ਦੀ ਕੋਸ਼ਿਸ਼ ਕਰਨ ਤੋਂ ਬਾਅਦ ਕਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰੀ ਪੁਲਿਸ ਸਰਵਿਸ ਦਾ ਕਹਿਣਾ ਹੈ ਕਿ ਆਰਸੀਐਮਪੀ ਅਧਿਕਾਰੀਆਂ ਨੂੰ ਕਿੰਗ ਜਾਰਜ ਬੁਲੇਵਾਰਡ ਤੇ ਇੱਕ ਸੌ ਸੱਠ ਸਟਰੀਟ ਦੇ ਖੇਤਰ ਦੇ ਵਿੱਚ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਦੇ ਕਰੀਬ ਬੁਲਾਇਆ ਗਿਆ। ਰਿਪੋਰਟਾਂ ਦੇ ਵਿੱਚ ਕਿਹਾ ਗਿਆ ਕਿ ਇੱਕ ਸ਼ੱਕੀ ਨੇ ਕਈ ਘਰਾਂ ਦੇ ਵਿੱਚ ਦਾਖਲ ਹੋ ਕੇ ਲੋਕਾਂ ਤੇ ਹਮਲਾ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਮੌਕੇ ਤੇ ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਗਿਆ। ਸਰੀ ਪੁਲਿਸ ਸਾਰਜੈਂਟ ਦਾ ਕਹਿਣਾ ਹੈ ਕਿ ਸ਼ੱਕੀ ਨੇ ਕਥਿਤ ਤੌਰ ਤੇ ਦੋ ਘਰਾਂ ਤੇ ਇੱਕ ਕਮਿਊਨਲ ਪ੍ਰਾਪਰਟੀ ਨੂੰ ਤੋੜਿਆ। ਉਹਨਾਂ ਦਾ ਕਹਿਣਾ ਹੈ ਕਿ ਗ੍ਰਿਫਤਾਰ ਕਰਨ ਤੋਂ ਪਹਿਲਾਂ ਪੁਲਿਸ ਨੂੰ ਸ਼ੱਕੀ ਦਾ ਪਿੱਛਾ ਨਹੀਂ ਕਰਨਾ ਪਿਆ। ਕਮਿਊਨਿਟੀ ਦੇ ਵਸਨੀਕਾਂ ਬ੍ਰੇਕਵੇ ਬੇਸ ਨੇ ਦੁਖਦਾਈ ਘਟਨਾਵਾਂ ਦੀਆਂ ਆਪਣੀਆਂ ਕਹਾਣੀਆਂ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ ਇੱਕ ਗੁਆਂਢੀ ਨੇ ਆਪਣੇ ਹਮਲਾਵਰ ਦਾ ਮੁਕਾਬਲਾ ਕੀਤਾ ਤੇ ਸੰਭਵ ਤੌਰ ਤੇ ਹੋਰ ਬ੍ਰੇਕ ਇਨ ਨੂੰ ਰੋਕਿਆ। ਵੀਰਵਾਰ ਨੂੰ ਅਪਡੇਟ ਦੇ ਵਿੱਚ ਸਰੀ ਪੁਲਿਸ ਦਾ ਕਹਿਣਾ ਹੈ ਕਿ ਇੱਕ ਅਠੱਤੀ ਸਾਲਾਂ ਵਿਅਕਤੀ ਦੇ ਖਿਲਾਫ ਦੋਸ਼ਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ ਦੇ ਵਿੱਚ ਤੋੜਨ ਤੇ ਦਖਲ ਹੋਣ ਦੀਆਂ ਦੋ ਗਿਣਤੀਆਂ ਤੇ ਇੱਕ ਹਮਲਾ ਵੀ ਸ਼ਾਮਿਲ ਹੈ। ਇਸ ਵਿਅਕਤੀ ਤੇ ਡਾਲਰ ਪੰਜ ਹਜ਼ਾਰ ਦੇ ਤਹਿਤ ਦੋ ਸ਼ਰਾਰਤਾਂ ਤੇ ਇੱਕ ਰਿਲੀਜ਼ ਆਰਡਰ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਦਾ ਵੀ ਦੋਸ਼ ਲਗਾਇਆ ਗਿਆ ਹੈ। ਅਦਾਲਤੀ ਦਸਤਾਵੇਜ਼ ਦਿਖਾਉਂਦੇ ਨੇ ਕਿ ਸ਼ੱਕੀ ਦੇ ਨਾਂ ਦੇ ਨਾਲ ਮੇਲ ਖਾਂਦਾ ਇੱਕ ਵਿਅਕਤੀ ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ ਇੱਕ ਦਰਜਨ ਤੋਂ ਵੱਧ ਅਪਰਾਧਾਂ ਦਾ ਦੋਸ਼ ਲਗਾਇਆ ਗਿਆ ਹੈ। ਆਸੇ-ਪਾਸੇ ਦੇ ਵਸਨੀਕਾਂ ਨੇ ਦੱਸਿਆ ਹੈ ਕਿ ਸ਼ੱਕੀ ਵਿਅਕਤੀ ਵੱਲੋਂ ਪੁਲਿਸ ਦੇ ਫੜੇ ਜਾਣ ਤੋਂ ਪਹਿਲਾਂ ਖਿੜਕੀਆਂ ਤੋੜਨ ਤੇ ਘਰਾਂ ਦੇ ਵਾਹਨਾਂ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਦੇ ਨਾਲ ਭੜਕਾਹਟ ਮਚਾਈ ਗਈ ਸੀ। ਸਥਾਨਕ ਸਿਹਤ ਅਥਾਰਟੀ ਦੇ ਅਨੁਸਾਰ ਸ਼ੱਕੀ ਵਿਅਕਤੀ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਏ ਜਾਣ ਤੋਂ ਬਾਅਦ ਇੱਕ ਹੋਰ ਘਟਨਾ ਦੇ ਵਿੱਚ ਉਹ ਸ਼ਾਮਿਲ ਸੀ ਤੇ ਦੱਸ ਦਈਏ ਕਿ ਫੜਿਆ ਗਿਆ ਵਿਅਕਤੀ ਫਰੇਜ਼ਰ ਹੈਲਥ ਦੇ ਮੁਤਾਬਕ ਉਹਨਾਂ ਦੇ ਸਟਾਫ ਨੂੰ ਵੀ ਗੰਭੀਰ ਘਟਨਾ ਦੇ ਵਿੱਚ ਸ਼ਾਮਿਲ ਸੀ ਤੇ ਇਸ ਸ਼ਾਮਿਲ ਲੋਕਾਂ ਲਈ ਇੱਕ ਮੁਸ਼ਕਿਲ ਸਥਿਤੀ ਹੈ ਤੇ ਅਸੀਂ ਆਪਣੇ ਸਟਾਫ ਤੇ ਮੈਡੀਕਲ ਸਟਾਫ ਨੂੰ ਸਹਾਇਤਾ ਪ੍ਰਦਾਨ ਕਰ ਰਹੇ ਹਾਂ, ਇਹ ਕਹਿਣਾ ਹੈ ਫਰੇਜ਼ਰ ਹੈਲਥ ਦਾ। ਜਿਨ੍ਹਾਂ ਨੂੰ ਸਹਾਇਤਾ ਦੀ ਲੋੜ ਹੋ ਸਕਦੀ ਹੈ, ਉਹਨਾਂ ਲਈ ਸਹਾਇਤਾ ਸੇਵਾਵਾਂ ਵੀ ਸ਼ਾਮਿਲ ਹੈ। ਇਸ ਮਾਮਲੇ ਨੂੰ ਲੈ ਕੇ ਕਈ ਲੋਕ ਗੰਭੀਰਤਾ ਨਾਲ ਸੋਚ ਰਹੇ ਨੇ, ਮੀਟਿੰਗਾਂ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੇ ਮਾਮਲੇ ਕਿਸੇ ਨਾਲ ਵੀ ਵਾਪਰ ਸਕਦੇ ਨੇ। ਪੁਲਿਸ ਦਾ ਕਹਿਣਾ ਹੈ ਕਿ ਵਿਅਕਤੀ ਹਿਰਾਸਤ ਦੇ ਵਿੱਚ ਹੈ, ਜ਼ਮਾਨਤ ਦੀ ਸੁਣਵਾਈ ਤੇ ਉਡੀਕ ਕਰ ਰਿਹਾ ਹੈ। ਸੰਯੁਕਤ ਰਾਜ ਦੇ ਵਿੱਚ ਆਂਡੇ ਵੱਧ ਤੋਂ ਵੱਧ ਮਹਿੰਗੇ ਹੋਣ ਦੇ ਨਾਲ ਅਮਰੀਕੀ ਸਰਹੱਦੀ ਏਜੰਟ ਕੈਨੇਡਾ ਤੇ ਮੈਕਸੀਕੋ ਤੋਂ ਆਂਡੇ ਦੀ ਤਸਕਰੀ ਨੂੰ ਰੋਕਣ ਦੇ ਲਈ ਝਿਜਕ ਰਹੇ ਨੇ। ਯੂ ਐਸ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਦੇ ਅਨੁਸਾਰ ਪਿਛਲੇ ਸਾਲ ਦੇ ਸਮਾਨ ਸਮੇਂ ਦੇ ਮੁਕਾਬਲੇ ਅੰਡੇ ਦੀ ਜ਼ਬਤੀ ਲਗਭਗ ਚਾਲੀ ਫੀਸਦੀ ਵਧੀ ਹੈ। ਸੀ ਬੀ ਪੀ ਦਾ ਕਹਿਣਾ ਹੈ ਕਿ ਆਂਡਿਆਂ ਦੇ ਨਾਲ ਫੜੇ ਗਏ ਜ਼ਿਆਦਾਤਰ ਯਾਤਰੀ ਉਹ ਹਨ ਜਿਨ੍ਹਾਂ ਨੇ ਉਹਨਾਂ ਨੂੰ ਐਲਾਨ ਕੀਤਾ ਸੀ, ਯਾਨੀ ਕਿ ਜਿਨ੍ਹਾਂ ਨੇ ਦੱਸਿਆ ਹੀ ਨਹੀਂ ਸੀ। ਹਾਲਾਂਕਿ ਜਿਹੜੇ ਲੋਕ ਬਾਰਡਰ ਪਾਰ ਕਰਦੇ ਹੋਏ ਆਈਟਮਾਂ ਦਾ ਐਲਾਨ ਨਹੀਂ ਕਰਦੇ, ਉਹਨਾਂ ਨੂੰ ਡਾਲਰ ਤਿੰਨ ਸੌ ਦਾ ਜੁਰਮਾਨਾ ਲੱਗ ਸਕਦਾ ਹੈ। ਏਵੀਅਨ ਫਲੂ ਵਰਗੀਆਂ ਬਿਮਾਰੀਆਂ ਦੇ ਕਾਰਨ ਅੰਡੇ ਦੇ ਉਤਪਾਦ ਨੂੰ ਅਮਰੀਕਾ ਦੇ ਵਿੱਚ ਲਿਆਉਣਾ ਗੈਰ ਕਾਨੂੰਨੀ ਹੈ। ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ food system lab director Tamara Soma ਦਾ ਕਹਿਣਾ ਹੈ ਕਿ ਸੰਯੁਕਤ ਰਾਜ ਵਿੱਚ ਅੰਡੇ ਦੀ ਰੇਸ਼ਨਿੰਗ ਇਸ ਰੁਝਾਨ ਨੂੰ ਚਲਾ ਰਹੀ ਹੈ। ਵਿਸ਼ੇਸ਼ ਤੌਰ ਤੇ ਅਮਰੀਕਾ ਦੇ ਵਿੱਚ ਉਹ ਅੰਡੇ ਦੀ ਰੇਸ਼ਨਿੰਗ ਕਰ ਰਹੇ ਨੇ, ਜਿੱਥੇ ਲੋਕ ਸਿਰਫ ਇੱਕ ਜਾਂ ਦੋ ਡੱਬੇ ਖਰੀਦ ਸਕਦੇ ਨੇ। ਉਹ ਅਸਲ ਦੇ ਵਿੱਚ ਸੀਮਾਵਾਂ ਨੂੰ ਸੀਮਿਤ ਕਰਦੇ ਨੇ। ਸਾਡੇ ਕੋਲ ਇਸ ਸਮੇਂ ਕੈਨੇਡਾ ਦੇ ਵਿੱਚ ਇਹ ਸੀਮਾ ਨਹੀਂ ਹੈ। ਬਹੁਤ ਸਾਰੇ ਸਟੋਰਾਂ ਨੇ ਖਰੀਦਦਾਰੀ ਦੀ ਗਿਣਤੀ ਨੂੰ ਵੀ ਸੀਮਿਤ ਕਰਨ ਦਾ ਸਹਾਰਾ ਲਿਆ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਲੋਕਾਂ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਦਾ ਹੈ। ਫਿਲਹਾਲ ਲੋਕ ਡੈਸਪਰੇਟ ਹੋ ਸਕਦੇ ਨੇ ਤੇ ਉਹਨਾਂ ਦੱਸਿਆ ਕਿ ਇਹ ਸਿਰਫ ਵਿਅਕਤੀ ਹੀ ਹੈ ਜਾਂ ਜੇ ਇੱਕ ਕਾਰੋਬਾਰੀ ਵੀ ਹੈ, ਜਿਵੇਂ ਕਿ ਛੋਟੇ ਕਾਰੋਬਾਰੀ, ਬੇਕਰੀ ਤੇ ਕੋਈ ਹੋਰ। ਐਗ ਸੀਜ਼ਰਸ ਅਜਿਹੇ ਸਮੇਂ ਆ ਰਹੇ ਨੇ ਜਦੋਂ ਯੂ ਐਸ ਐਗਰੀਕਲਚਰਲ ਡਿਪਾਰਟਮੈਂਟ ਨੇ ਭਵਿੱਖਬਾਣੀ ਕੀਤੀ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਆਂਡਿਆਂ ਦੀਆਂ ਕੀਮਤਾਂ ਦੇ ਵਿੱਚ ਰਿਕਾਰਡ ਚਾਲੀ ਫੀਸਦੀ ਤੋਂ ਵੱਧ ਦਾ ਵਾਧਾ ਹੋ ਸਕਦਾ ਹੈ। ਅਮਰੀਕਾ ਵਿੱਚ ਅੰਡੇ ਦੀਆਂ ਕੀਮਤਾਂ ਵਧਣ ਦਾ ਮੁੱਖ ਕਾਰਨ ਇਸ ਮਹੀਨੇ ਡਾਲਰ ਚਾਰ ਪੁਆਇੰਟ ਪਚਾਨਵੇਂ ਯੂ ਐਸ ਡੀ ਪ੍ਰਤੀ ਦਰਜਨ ਦੇ ਸਰਵ ਸਮੇਂ ਦੇ ਉੱਚ ਪੱਧਰ ਤੇ ਪਹੁੰਚ ਗਿਆ ਹੈ।
ਇਹ ਹੈ ਕਿ ਕੇਸ ਪਾਏ ਜਾਣ ਤੇ ਏਵੀਅਨ ਫਲੂ ਵਾਇਰਲ ਦੇ ਫੈਲਣ ਨੂੰ ਸੀਮਿਤ ਕਰਨ ਦੇ ਲਈ ਇੱਕ ਸੌ ਛਿਆਹਠ ਮਿਲੀਅਨ ਤੋਂ ਵੱਧ ਪੰਛੀਆਂ ਦੀ ਹੱਤਿਆ ਕੀਤੀ ਗਈ ਹੈ। ਜ਼ਿਆਦਾਤਰ ਅੰਡੇ ਦੇਣ ਵਾਲੇ ਮੁਰਗੇ ਸਨ। ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਤੀਹ ਮਿਲੀਅਨ ਤੋਂ ਵੱਧ ਅੰਡੇ ਦੀਆਂ ਪਰਤਾਂ ਨੂੰ ਖਤਮ ਕੀਤਾ ਗਿਆ ਹੈ ਤੇ ਔਸਤ ਕੀਮਤਾਂ ਇਹ ਹਨ ਕਿ ਸਥਿਤੀ ਕਿੰਨੀ ਮਾੜੀ ਹੈ। ਯੂ ਐਸ ਵਿੱਚ ਕੁਝ ਸਥਾਨਾਂ ਵਿੱਚ ਉਪਭੋਗਤਾ ਇੱਕ ਡਾਲਰ ਪ੍ਰਤੀ ਅੰਡੇ ਤੋਂ ਵੱਧ ਡਾਲਰ ਬਾਰਾਂ ਦਰਜਨ ਤੋਂ ਵੱਧ ਭੁਗਤਾਨ ਕਰਦੇ ਨੇ। ਯੂਨੀਵਰਸਿਟੀ ਦੇ ਖੇਤੀਬਾੜੀ ਅਰਥ ਸ਼ਾਸਤਰੀਆਂ ਦੇ ਇੱਕ ਅੰਦਾਜ਼ੇ ਦੇ ਅਨੁਸਾਰ ਪ੍ਰਕੋਪ ਸ਼ੁਰੂ ਹੋਣ ਤੋਂ ਪਹਿਲਾਂ ਕੀਮਤਾਂ ਦੁੱਗਣੇ ਤੋਂ ਵੀ ਵੱਧ ਹੋ ਗਈਆਂ ਨੇ ਤੇ ਪਿਛਲੇ ਸਾਲ ਖਪਤਕਾਰਾਂ ਨੂੰ ਘੱਟੋ-ਘੱਟ ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਦੀ ਲਾਗਤ ਆਈ ਹੈ। ਡੈਨਿਸ ਤੇ ਵੇਫਲ ਹਾਊਸ ਵਰਗੇ ਰੈਸਟੋਰੈਂਟਾਂ ਨੇ ਅੰਡੇ ਦੇ ਪਕਵਾਨਾਂ ਦੇ ਉੱਤੇ ਸਰਚਾਰਜ ਜੋੜਨਾ ਸ਼ੁਰੂ ਕਰ ਦਿੱਤਾ ਹੈ। ਹੇਠਲੇ ਦਬਾਅ ਦੇ ਬਾਵਜੂਦ ਮੈਟਰੋ ਵੈਨਕੂਵਰ ਘਰ ਕਿਰਾਏ ਤੇ ਲੈਣ ਦੇ ਲਈ ਅਜੇ ਵੀ ਸਭ ਤੋਂ ਮਹਿੰਗੀ ਥਾਂ ਹੈ। ਮੈਟਰੋ ਵੈਨਕੂਵਰ ਦੇ ਵਿੱਚ ਇੱਕ ਘਰ ਕਿਰਾਏ ਤੇ ਦੇਣਾ ਮਹਿੰਗਾ ਹੁੰਦਾ ਜਾ ਰਿਹਾ ਹੈ। ਦੇਸ਼ ਦੇ ਵਿੱਚ ਸਭ ਤੋਂ ਇਹ ਮਹਿੰਗਾ ਹੈ, ਪਰ ਚੀਜ਼ਾਂ ਬਦਲਦੀਆਂ ਜਾਪਦੀਆਂ ਨੇ ਤੇ ਜੇਕਰ ਤੁਸੀਂ ਖੇਤਰ ਦੇ ਵਿੱਚ ਕਿਰਾਏਦਾਰ ਹੋ ਤਾਂ ਇਹ ਤੇਜ਼ੀ ਦੇ ਨਾਲ ਨਹੀਂ ਹੋ ਸਕਦਾ। ਵੈਸਟ ਵੈਨਕੂਵਰ, ਉੱਤਰੀ ਵੈਨਕੂਵਰ, ਬਰਨਬੀ ਤੇ ਰਿਚਮੰਡ ਸੂਚੀ ਦੇ ਵਿੱਚ ਸਿਖਰ ਤੇ ਹਨ। ਜਦੋਂ ਤੁਸੀਂ ਜਿਹੜੇ ਲਿਵ ਡਾਟ ਰੈਂਟ ਦੇ ਅਨੁਸਾਰ ਇੱਕ ਬੈੱਡਰੂਮ ਵਾਲੇ ਸਥਾਨਾਂ ਨੂੰ ਦੇਖਦੇ ਹੋ, ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਉੱਤਰੀ ਵੈਨਕੂਵਰ ਦੋ ਹਜ਼ਾਰ ਚੌਵੀ ਦੇ ਵਿੱਚ ਲੋਅਰ ਮੇਨਲੈਂਡ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲਾ ਸ਼ਹਿਰ ਸੀ, ਜਿਸ ਦੇ ਵਿੱਚ ਰਿਹਾਇਸ਼ੀ ਸ਼ੁਰੂਆਤ ਦੇ ਵਿੱਚ ਇੱਕ ਹਜ਼ਾਰ ਨੌ ਸੌ ਪਚਾਸੀ ਫੀਸਦੀ ਵਾਧਾ ਹੋਇਆ ਸੀ ਤੇ ਰਿਹਾਇਸ਼ੀ ਸੰਪੂਰਨਤਾ ਦੇ ਵਿੱਚ ਅਠਾਹਠ ਫੀਸਦੀ ਵਾਧਾ ਹੋਇਆ ਸੀ। ਅਪਾਰਟਮੈਂਟਾਂ ਵਿੱਚ ਵਾਧਾ ਉੱਤਰੀ ਵੈਨਕੂਵਰ ਦੀ ਵਧਦੀ ਰਿਹਾਇਸ਼ੀ ਸਪਲਾਈ ਦਾ ਇੱਕ ਪ੍ਰਮੁੱਖ ਹਿੱਸਾ ਹੋਣ ਦੀ ਉਮੀਦ ਹੈ, ਪਰ ਮਾਹਰ ਖੇਡ ਦੇ ਵਿੱਚ ਕਈ ਕਾਰਨਾਂ ਦਾ ਹਵਾਲਾ ਦਿੰਦੇ ਨੇ ਜੋ ਕਿਰਾਏ ਦੀਆਂ ਦਰਾਂ ਨੂੰ ਉਸੇ ਦਰ ਦੇ ਨਾਲ ਵਧਣ ਤੋਂ ਰੋਕ ਰਹੇ ਨੇ ਜੋ ਅਸੀਂ ਕਈ ਸਾਲਾਂ ਤੋਂ ਵੇਖ ਰਹੇ ਹਾਂ। ਮੰਗ ਦੀ ਕਮੀ ਤੋਂ, ਕਿਉਂਕਿ ਬੀ ਸੀ ਇੱਥੇ ਘੱਟ ਲੋਕ ਵਿੱਚ ਦੇਖੇ ਜਾਂਦੇ ਨੇ, ਜ਼ਿਆਦਾਤਰ ਨਵੀਂ ਇਮਾਰਤ ਹੀ ਸ਼ੁਰੂ ਹੁੰਦੀ ਹੈ ਤੇ ਪਿਛਲੇ ਦੋ ਮੁਕਾਬਲੇ ਇਸ ਸਾਲ ਕਿਰਾਏ ਦੀ ਲਾਗਤ ਜ਼ਰੂਰੀ ਤੌਰ ਤੇ ਫਲੈਟ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਵੈਨਕੂਵਰ ਨੇ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਉੱਤੇ ਹੇਠਾਂ ਵੱਲ ਨੂੰ ਦਬਾਅ ਅਨੁਭਵ ਕਰਨਾ ਸ਼ੁਰੂ ਕਰ ਦਿੱਤਾ ਤੇ ਬੀ ਸੀ ਦੇ ਵਿੱਚ ਆਉਣ ਵਾਲੇ ਪ੍ਰਵਾਸੀਆਂ ਵਿੱਚ ਮਾਈਨਸ ਪੰਜ ਫੀਸਦੀ ਦੀ ਗਿਰਾਵਟ ਦੇ ਨਾਲ ਇੱਕ ਪੁਆਇੰਟ ਚੌਦਾਂ ਸਾਲ ਦਰ ਸਾਲ ਮੁਕਾਬਲੇ ਕਿਰਾਏ ਦੀਆਂ ਕੀਮਤਾਂ ਸਾਰੀਆਂ ਯੂਨਿਟਾਂ ਦੀਆਂ ਕਿਸਮਾਂ ਦੇ ਵਿੱਚ ਘਟੀਆਂ। ਤਿੰਨ ਬੈੱਡਰੂਮ ਵਾਲੇ ਯੂਨਿਟਾਂ ਦੇ ਨਾਲ ਮਾਈਨਸ ਅਠਾਰਾਂ ਪੁਆਇੰਟ ਚਾਰ ਫੀਸਦੀ ਤੇ ਸਭ ਤੋਂ ਵੱਧ ਗਿਰਾਵਟ ਦੇਖਣ ਨੂੰ ਮਿਲੀ। ਦੋ ਹਜ਼ਾਰ ਤੇਈ ਵਿੱਚ ਕੈਨੇਡਾ ਦੇ ਪੰਦਰਾਂ ਫੀਸਦੀ ਪ੍ਰਵਾਸੀ ਬੀ ਸੀ ਵਿੱਚ ਸੈਟਲ ਹੋ ਗਏ, ਜਿਸ ਨਾਲ ਉਹ ਓਨਟਾਰੀਓ ਤੋਂ ਬਾਅਦ ਦੂਜਾ ਸਭ ਤੋਂ ਪ੍ਰਸਿੱਧ ਸੂਬਾ ਬਣ ਗਿਆ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਹਿੱਸਾ ਡਿੱਗ ਕੇ ਤੇਰਾਂ ਫੀਸਦੀ ਰਹਿ ਗਿਆ ਤੇ ਅਲਬਰਟਾ ਦੂਜੇ ਸਥਾਨ ਤੇ ਰਿਹਾ। ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਔਸਤਨ ਇੱਕ ਬੈੱਡਰੂਮ ਵਾਲਾ ਘਰ ਡਾਲਰ ਦੋ ਹਜ਼ਾਰ ਛੇ ਸੌ ਉਨਾਹਠ ਦੇ ਵਿੱਚ ਕਿਰਾਏ ਤੇ ਦਿੱਤਾ ਗਿਆ ਸੀ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਘਟ ਕੇ ਡਾਲਰ ਦੋ ਹਜ਼ਾਰ ਚਾਰ ਸੌ ਨੱਬੇ ਰਹਿ ਗਿਆ। ਲਿਵ ਡਾਟ ਰੈਂਟ ਦੇ ਵਿੱਚ ਪਾਇਆ ਗਿਆ ਹੈ ਕਿ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੇ ਵਿਚਕਾਰ ਦ੍ਰਿਸ਼ਟੀਕੋਣ ਦੇ ਵਿੱਚ ਅੰਤਰ ਬਹੁਤ ਦੂਰ ਹੈ। ਦੋ ਤਿਹਾਈ ਦੇ ਮਾਲਕਾਂ ਦਾ ਕਹਿਣਾ ਹੈ ਕਿ ਉਹ ਮੁਨਾਫਾ ਨਹੀਂ ਕਮਾ ਰਹੇ ਤੇ ਆਪਣੀਆਂ ਲਾਗਤਾਂ ਨੂੰ ਵੀ ਪੂਰਾ ਨਹੀਂ ਕਰ ਰਹੇ। ਇਸ ਦੌਰਾਨ ਕਿਰਾਏਦਾਰਾਂ ਦਾ ਮੰਨਣਾ ਹੈ ਕਿ ਉਹਨਾਂ ਦਾ ਕਿਰਾਇਆ ਬਹੁਤ ਜ਼ਿਆਦਾ ਹੈ ਤੇ ਮਾਰਕੀਟ ਦੇ ਵਿੱਚ ਕੀ ਹੋ ਰਿਹਾ ਹੈ ਇਸ ਨੂੰ ਦਰਸਾਉਂਦੇ ਨੇ।
ਲਿਵ ਡਾਟ ਰੈਂਟ ਨੇ ਇਹ ਵੀ ਪਾਇਆ ਕਿ ਬਿਆਲੀ ਫੀਸਦੀ ਕਿਰਾਏਦਾਰਾਂ ਦਾ ਮੰਨਣਾ ਹੈ ਕਿ ਕਿਰਾਏ ਦੀਆਂ ਹੱਦਾਂ ਕਾਫੀ ਸਖਤ ਨਹੀਂ ਹੈ ਤੇ ਕੀਮਤਾਂ ਬਹੁਤ ਤੇਜ਼ੀ ਨਾਲ ਵਧ ਰਹੀਆਂ ਨੇ, ਜਦੋਂ ਕਿ ਚਾਲੀ ਫੀਸਦੀ ਮਕਾਨ ਮਾਲਕਾਂ ਨੇ ਦਲੀਲ ਦਿੱਤੀ ਹੈ ਕਿ ਉਹ ਬਹੁਤ ਜ਼ਿਆਦਾ ਪਾਬੰਦੀਆਂ ਵਾਲੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅ, ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਰੀ, ਅ, ਦੇਖੋ ਮੈਂ ਟੈਰਿਫ ਵਾਲੀ ਅੱਜ ਗੱਲ ਨਹੀਂ ਕਰਨ ਲੱਗਾ ਜੀ, ਉਹਨਾਂ ਨੇ ਅੱਜ ਇਹ ਗੱਲ ਆਖੀ ਆ ਕਿ ਜਿਹੜੀ ਇੱਕ ਪਾਈਪਲਾਈਨ ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਸ਼ੁਰੂ ਹੋਈ ਸੀਗੀ, ਕੀਸਟੋਨ ਐਕਸਲ ਪਾਈਪਲਾਈਨ ਬਣਨੀ, ਉਹ ਬੜਾ ਉਹਦਾ ਇਤਿਹਾਸ ਜਿਹੜਾ ਜੀ ਪਾਈਪਲਾਈਨ ਦਾ, ਅ, ਜਿੱਦਾਂ ਕਹਿੰਦੇ ਹੁੰਦੇ ਆ, ਕਦੇ ਚੱਲ ਪਿਆ ਕਦੇ ਬੰਦ ਹੋ ਗਈ, ਕਦੇ ਚੱਲ ਪਈ ਕਦੇ ਬੰਦ ਹੋ ਗਈ ਵਾਲਾ ਗੱਲ ਰਹੀ ਆ। ਕਿਉਂਕਿ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਓਬਾਮਾ ਹੋਰੀ ਆਏ ਆ, ਉਹਨਾਂ ਨੇ ਉਹਨੂੰ ਬੰਦ ਕਰ ਦਿੱਤਾ ਤੇ ਜਦੋਂ ਅ, ਉਦੋਂ ਬਾਅਦ ਅ, ਡੋਨਲਡ ਟਰੰਪ ਪਹਿਲੀ ਟਰਮ 'ਚ ਪ੍ਰੈਜ਼ੀਡੈਂਟ ਬਣੇ ਤਾਂ ਇਹਨਾਂ ਨੇ ਉਹਨੂੰ ਕਿਹਾ ਵੀ ਓਕੇ ਆ, ਇਹਨੂੰ ਬਣਾਓ। ਪਰ ਵੀਹ ਸੌ ਵੀਹ ਦੇ ਵਿੱਚ ਜਦੋਂ ਜੋ ਬਾਈਡਨ ਹੋਰੀ ਬਣੇ ਆ ਜੀ, ਤਾਂ ਉਹਨਾਂ ਨੇ ਪਹਿਲੇ ਦਿਨ ਹੀ ਆ ਕੇ ਜਿਹੜਾ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਸੀ, ਉਹ ਉਸ ਪਾਈਪਲਾਈਨ ਨੂੰ ਬੰਦ ਕਰਨ ਦਾ ਕੀਤਾ ਸੀ। ਪਰ ਹੁਣ ਡੋਨਲਡ ਟਰੰਪ ਹੋਰੀ ਕਹਿੰਦੇ ਆ ਭਈ ਨਹੀਂ, ਉਹ ਪਾਈਪਲਾਈਨ ਜਿਹੜੀ ਆ ਜੀ ਉਹ ਜਲਦ ਤੋਂ ਜਲਦ ਬਣਾਉਣੀ ਚਾਹੀਦੀ ਆ। ਉਹ ਐਕਸਲ ਪਾਈਪਲਾਈਨ ਜਿਹੜੇ ਬਣਾਉਣ ਲੱਗੇ ਸੀਗੇ ਜੀ, ਉਹਦੀ ਕੰਪਨੀ ਸੀ ਇੱਕ ਸਾਊਥ ਬੋ, ਜਿਹੜੀ ਜਿਹੜੀ ਮਤਲਬ ਪਾਈਪਲਾਈਨ ਵਿਛਾਉਣ ਦਾ ਕੰਮ ਕਾਰ ਕਰਦੀ ਸੀ। ਉਹ ਕਹਿੰਦੇ ਵੀ ਅਸੀਂ ਬਾਹਲੇ ਉਹਦੇ ਵਿੱਚ ਇੰਟਰਸਟਿਡ ਨਹੀਂ ਹੈ, ਅਸੀਂ ਉਦੋਂ ਹੁਣ ਗਾਂਹ ਮੂਵ ਹੋ ਚੁੱਕੇ ਹਾਂ। ਪਰ ਡੋਨਲਡ ਟਰੰਪ ਕਹਿੰਦਾ ਵੀ ਜੇ ਪੁਰਾਣੀ ਕੰਪਨੀ ਕੋਈ ਉਹਦੇ ਵਿੱਚ ਨਹੀਂ ਇੰਟਰਸਟ ਸ਼ੋਅ ਕਰਦੀ ਤਾਂ ਕੋਈ ਨਾ ਕੋਈ ਨਵੀਂ ਕੰਪਨੀ ਜਿਹੜੀ ਆ ਉਹ ਆ ਜਾਏਗੀ। ਪਰ ਉਹ ਚਾਹੁੰਦਾ ਭਈ ਰਾਈਟ ਵੇ ਜਿਹੜਾ ਜੀ ਉਹ ਬਣਨੀ ਚਾਹੀਦੀ ਆ। ਉਹ ਕਹਿੰਦਾ ਮੈਨੂੰ ਪਤਾ ਭਈ ਇਸ ਪਾਈਪਲਾਈਨ ਦੇ ਨਾਲ ਉਹਨਾਂ ਨੇ ਇਹਨਾਂ ਨੂੰ ਬਹੁਤ ਮ- ਮਾੜੀ ਤਰ੍ਹਾਂ ਟਰੀਟ ਕੀਤਾ, ਖਾਸ ਕਰਕੇ ਉਹ ਜੋ ਬਾਈਡਨ ਹੋਰਾਂ ਨੂੰ ਸਲੀਪੀ ਜੋ ਦੱਸਦਾ ਜੀ ਵੀ ਉਹਨਾਂ ਨੇ ਅ, ਮਾੜੀ ਟਰੀਟਮੈਂਟ ਇਸ ਕੰਪਨੀ ਦੇ ਨਾਲ ਕੀਤੀ ਉਦੋਂ। ਉਹ ਕਹਿੰਦੇ ਵੀ ਸਾ ਹੁਣ ਉਹ ਦੁਬਾਰਾ ਕਰਨ ਤੇ ਅਸੀਂ ਜਿਹੜਾ ਈਜ਼ੀ ਅਪਰੂਵਲ ਜਿਹੜੇ ਆ ਤੇ ਰਾਈਟ ਵੇ ਕੰਮ ਕਾਰ ਉਹਦੇ ਤੇ ਆਰੰਭਿਆ ਜਾ ਸਕਦਾ। ਪਰ ਦੂਸਰੇ ਪਾਸੇ ਜਿਹੜੇ ਐਨਵਾਇਰਮੈਂਟਲਿਸਟ ਹੈ ਜੀ ਕੈਰੋਲਿਨ ਬਰੋਲੈਟ ਹੋਰੀ, ਜਿਹੜੇ ਕਲਾਈਮੇਟ ਐਕਸ਼ਨ ਨੈਟਵਰਕ ਕੈਨੇਡਾ ਵਾਲੇ ਨੇ, ਉਹ ਕਹਿੰਦੇ ਵੀ ਇੱਦਾਂ ਦਾ ਜਿਹੜਾ ਪ੍ਰੋਜੈਕਟ ਹੈਗਾ ਇਹ ਹੁਣ ਮਟੀਰੀਅਲਾਈਜ਼ ਨਹੀਂ ਹੋਣਾ ਚਾਹੀਦਾ, ਯਾਨੀ ਕਿ ਸਾਨੂੰ ਇਹ ਫੋਸਲ ਫਿਊਲਸ ਵਾਲੇ ਕੰਮ ਤੋਂ ਦੂਜੇ ਪਾਸੇ ਜਾਣਾ ਚਾਹੀਦਾ। ਪਰ ਜਿਹੜੇ ਨਾ ਵਿੱਚੋਂ ਕੁਝ ਮਾਹਰ ਨੇ ਅ, ਜਿਹੜੇ ਇਸ ਗੱਲਬਾਤ ਦੇ ਉੱਤੇ ਆਪਣਾ ਵਿਚਾਰ ਦੱਸ ਰਹੇ ਨੇ, ਉਹਦੇ ਚੋਂ ਇੱਕ ਰਫੀ ਤਮਾਜ਼ੀਅਨ ਨਾਂ ਦਾ ਬੰਦਾ ਹੈ ਜੀ, ਜਿਹੜਾ ਕਨੂ ਫਾਈਨੈਂਸ਼ੀਅਲ ਦੇ ਨਾਲ ਕੰਮ ਕਾਰ ਕਰਦਾ। ਉਹ ਕਹਿੰਦਾ ਵੀ ਡੋਨਲਡ ਟਰੰਪ ਨੂੰ ਇਹ ਹੁਣ ਇਸ ਗੱਲ ਕਰਕੇ ਹੋ ਸਕਦਾ ਮਹਿਸੂਸ ਹੁੰਦੀ ਹੋਵੇ ਭਈ ਕੈਨੇਡਾ ਵਾਲੇ ਆਪਸ 'ਚ ਕਹਿ ਰਹੇ ਵੀ ਕੈਨੇਡਾ ਈਸਟ ਵਾਲੀ ਪਾਈਪਲਾਈਨ ਜਿਹੜੀ ਬਣਾ ਲਓ, ਤੇ ਉਹਨੂੰ ਇਹ ਲੱਗਦਾ ਵੀ ਜੇ ਇਹਨਾਂ ਨੇ ਉਹ ਪਾਈਪਲਾਈਨ ਬਣਾ ਲਈ ਤਾਂ ਜਿਹੜੇ ਉਹਦੇ ਰਿਫਾਈਨਰ ਜਿਹੜੇ ਇਸ ਤੇਲ ਤੇ ਡਿਪੈਂਡ ਕਰਦੇ ਸੀ, ਉਹਨਾਂ ਦਾ ਕੀ ਬਣੂ? ਸੋ ਉਹ ਕਹਿੰਦੇ ਵੀ ਹੁਣ ਉਹਨਾਂ ਨੂੰ ਇਸ ਕਰਕੇ ਇਹ ਗੱਲ ਆਈ ਹੈ ਮਨ ਦੇ ਵਿੱਚ ਵੀ ਇਹ ਛੇਤੀ ਬਣਨਾ ਚਾਹੀਦਾ। ਪਰ ਦੂਸਰੇ ਪਾਸੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਇਹ ਗੱਲ ਆਖੀ ਆ। ਉਹ ਕਹਿੰਦੇ ਜੀ ਵੀ ਆਹ ਜਿਹੜੇ ਟੈਰਿਫ ਵਾਲਾ ਰਫੜ ਜਿਹਾ ਪਾਇਆ ਨਾ, ਇਹਨਾਂ ਨੂੰ ਪਾਸੇ ਕਰੋ ਤੇ ਕੰਮ ਕਾਰ ਕੀਤਾ ਜਾਵੇ। ਪਰ ਹਜੇ ਅੱਜ ਫੇਰ ਉਹੀ ਗੱਲ ਹੋ ਰਹੀ ਸੀ ਕਿ ਵੀ ਜਿਹੜੇ ਟੈਰਿਫ ਆ ਜੀ, ਉਹ ਮਾਰਚ 'ਚ ਲੱਗ ਰਿਹਾ ਆ ਜਾਂ ਨਹੀਂ, ਉਹ ਹਜੇ ਉਦਣ ਨੂੰ ਹੀ ਪਤਾ ਲੱਗੇਗਾ। ਉਹ ਗੱਲਬਾਤ ਫੇਰ ਜਿੱਦਾਂ ਕਹਿੰਦੇ ਹੁੰਦੇ ਆ, ਇਨ ਲਿੰਬੋ ਹੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।